ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ? ਹੋਪਫੁਲੀ ਸਾਰੇ ਵਧੀਆ ਹੋਵੋਗੇ ਜੀ। ਅੱਜ ਆਪਾਂ ਚੱਲੇ ਹਾਂ ਜੀ ਮੋਹਾਲੀ, ਤੇ ਮੋਹਾਲੀ ਅੱਜ ਆਪਾਂ ਤਾਏ ਕੋਲ ਜਾਣਾ ਸੀਗਾ ਤੇ ਆਪਾਂ ਆਪਣਾ ਬਾਈਕ ਕਰ ਲਈ ਤਿਆਰ ਤੇ ਹੁਣ ਆਪਾਂ ਮੋਹਾਲੀ ਨਿਕਲਣ ਲੱਗੇ ਹਾਂ। ਤੇ ਫਾਈਨਲੀ ਗਾਇਸ, ਦੋ ਵਾਰੀ ਘਰ ਵਾਪਸ ਜਾਣ ਤੋਂ ਬਾਅਦ ਆਪਾਂ ਮੋਹਾਲੀ ਲਈ ਨਿਕਲ ਚੁੱਕੇ ਹਾਂ, ਪਿੰਡੋਂ ਬਾਹਰ ਆ ਗਏ। ਤੇ ਹੁਣ ਤੁਹਾਨੂੰ ਮਿਲਦੇ ਹਾਂ, ਸਿੱਧਾ ਪਹੁੰਚ ਗਏ ਆਪਾਂ ਬਡਾਲੀ, ਠੀਕ ਹੈ। ਤੇ ਆਪਾਂ ਬਡਾਲੀ ਪਹੁੰਚ ਚੁੱਕੇ ਹਾਂ ਤੇ ਤੁਸੀਂ ਦੇਖ ਸਕਦੇ ਹੋ ਕਿ ਆਪਾਂ ਵਿਰਸੇ ਢਾਬੇ ਕੋਲ ਪਹੁੰਚ ਚੁੱਕੇ ਹਾਂ ਬਡਾਲੀ ਫਾਈਨਲੀ। ਤੇ ਹੁਣ ਇਕੱਲੇ ਕਰਕੇ ਵੀਡੀਓ ਘੱਟ ਬਣ ਸਕਦੀ ਹੈ ਤੇ ਹੁਣ ਸਿੱਧਾ ਮੋਹਾਲੀ ਮਿਲਦੇ ਹਾਂ। ਤੇ ਆਪਾਂ ਮੋਹਾਲੀ ਪਹੁੰਚ ਚੁੱਕੇ ਹਾਂ ਤੇ ਉੱਥੇ ਤਾਏ ਨੂੰ ਮਿਲਣ ਲਈ ਸਿਕਿਉਰਿਟੀ ਗਾਰਡ ਨੇ ਰੋਕ ਲਿਆ ਤੇ ਉੱਥੇ ਤਾਏ ਦੀ ਕੀਤੀ ਵੇਟ। ਤੇ ਜਿੱਦਾਂ ਹੀ ਤਾਇਆ ਜੀ ਆਏ ਤੇ ਆਪਾਂ ਸਮਾਨ ਫੜਾਇਆ ਤੇ ਉਦੋਂ ਹੀ ਵਾਪਸ ਹੁਣ ਤੁਰਨ ਲੱਗੇ ਹਾਂ ਤੇ ਲਾਈਟਾਂ ਕੋਲ ਪਹੁੰਚ ਗਏ। ਤੇ ਲਾਈਟਾਂ ਕ੍ਰੋਸ ਕਰਕੇ ਬੋਰਡ ਦੀ ਸਾਰ ਆਪਾਂ ਨੂੰ ਇੱਕ ਹੋਰ ਲਾਈਟਾਂ ਮਿਲ ਗਈਆਂ ਤੇ ਆਪਾਂ ਉੱਥੇ ਪਹੁੰਚ ਗਏ ਹਨ, ਠੀਕ ਹੈ। ਤੇ ਆਪਾਂ ਲਾਈਟਾਂ 'ਤੇ ਖੜ੍ਹ ਕੇ ਲਾਈਟਾਂ ਗ੍ਰੀਨ ਹੋਣ ਦਾ ਵੇਟ ਕਰ ਰਹੇ ਹਾਂ। ਇੰਨੇ ਤੁਸੀਂ ਆਲੇ ਦੁਆਲੇ ਨੇਚਰ ਦੇਖ ਸਕਦੇ ਹੋ। ਤੇ ਆਪਾਂ ਖੜ੍ਹੇ ਹਲੇ ਵੀ ਵੇਟ ਕਰ ਰਹੇ ਹਾਂ। ਤੇ ਆਪਾਂ ਨਿਕਲ ਚੁੱਕੇ ਹਾਂ ਭਾਜੀ ਤੇ ਆਪਾਂ ਪਹੁੰਚ ਗਏ ਝੰਜੇੜੀ CC College, Chandigarh University of College ਕੋਲ। ਤੇ ਉਰੇ ਤੇ ਆਪਾਂ ਸਿੱਧਾ ਜਾਣਾ ਆਪਣੇ ਫਰੈਂਡ ਕੋਲ, ਸਲਾਹ ਬਣ ਗਈ ਜਾਣ ਲੱਗੇ ਤੇ ਹੁਣ ਆਪਾਂ ਉਹਦੇ ਘਰੇ ਜਾਏ। ਤੇ ਉਹ ਚੱਲੇ ਸੀ ਕੰਮ 'ਤੇ, ਤੇ ਉਹਨੂੰ ਇੱਦਾਂ ਹੀ ਮਿਲੇ ਬਾਏ ਕਰਕੇ ਤੇ ਆਪਾਂ ਉੱਥੋਂ ਨਿਕਲ ਚੁੱਕੇ ਹਾਂ ਘਰ ਨੂੰ। ਤੇ ਫਾਈਨਲੀ ਆਪਾਂ ਪਹੁੰਚ ਗਏ ਜੀ ਪਿੰਡ, ਆਪਣੇ ਘਰੇ ਪਹੁੰਚਣ ਵਾਲੇ ਹਾਂ ਤੇ ਆਪਾਂ ਫਿਰਨੀ 'ਤੇ ਪਹੁੰਚ ਗਏ ਹਾਂ। ਤੋ ਇਸੇ ਨਾਲ ਆਪਣਾ ਬਲੌਗ ਹੁੰਦਾ ਅੱਜ ਦਾ ਐਂਡ। ਸਤਿ ਸ਼੍ਰੀ ਅਕਾਲ ਜੀ ਸਾਰਿਆਂ।